ਅੱਜ ਨਾ ਆਪਾਂ ਹਲਦੀ ਦਾ ਬੀਜ ਤਿਆਰ ਕਰਦੇ ਹਾਂ। ਹਲਦੀ ਦਾ ਬੀਜ ਕਿਵੇਂ ਤਿਆਰ ਕਰਨਾ, ਇਹ ਆਪਾਂ ਤੁਹਾਨੂੰ ਸਾਰਾ ਦੱਸਦੇ ਹਾਂ। ਇਹਦੇ ਵਿੱਚ ਪਹਿਲਾਂ ਆਪਾਂ ਨੇ ਮਿੱਟੀ ਪਾ ਰੱਖੀ ਸੀ। ਇਹ 'ਚ ਨਾ ਪਹਿਲਾਂ ਹੋਰ ਬੂਟੇ ਲਾਏ ਸੀ। ਇਹ ਸਮਝ ਲਓ ਗੁੱਦ ਜੀ ਆ ਜਿਹਦੀ ਆਪਣੇ ਫਾਲਤੂ ਗੁੱਦ ਨਹੀਂ, ਜਿਵੇਂ ਆਪਾਂ ਕੋਈ ਕੂਲਰ ਵਗੈਰਾ ਲੈ ਕੇ ਆਉਣੇ ਹੁੰਦੇ ਆ, ਫਰਿੱਜ ਵਗੈਰਾ, ਉਹਦੇ ਥੱਲੇ ਹੁੰਦੀ, ਉਹ ਇਹ ਗੁੱਦ ਜੀ ਆ। ਇਹਦੇ ਵਿੱਚ ਦੇਖੋ ਇਹ ਬੀਜਿਆ ਹੋਇਆ, ਮਿੱਟੀ ਪਾ ਰੱਖੀ ਆਪਾਂ ਨੇ। ਤੇ ਜਿਹੜੀ ਇਹ ਮਿੱਟੀ ਆ, ਪਹਿਲਾਂ ਇਹਨੂੰ ਕੱਢ ਦੂੰ। ਵਧੀਆ ਇਹਦੇ ਵਿੱਚ ਰੇਹ ਪਾਈ ਹੋਈ ਹੈਗੀ, ਰੇਹ ਪਾ ਕੇ ਵਧੀਆ ਇਹ ਮਿਲਾਈ ਹੋਈ ਹੈਗੀ। ਉੱਤੋਂ ਉੱਤੋਂ ਇਹਨੂੰ ਸਾਰੇ ਨੂੰ ਕੱਢ ਦੇਣਾ ਗਾ। ਇਹ ਹਲਦੀ ਜਿਹੜੀ ਹੈਗੀ ਆਪਣੀ ਫਰਵਰੀ, ਮਾਰਚ, ਅਪ੍ਰੈਲ ਤੱਕ ਲੱਗੀ ਜਾਂਦੀ ਹੈਗੀ। ਤੇ ਆਪਾਂ ਨੇ ਇਹ ਹੁਣ ਇਹਦਾ ਪਹਿਲਾਂ ਬੀਜ ਤਿਆਰ ਕਰਾਂਗੇ। ਇਹ ਪਹਿਲਾਂ ਪੱਟੀ ਸੀ, ਦੇਖੋ ਤੁਹਾਨੂੰ ਦਿਖਾਈ ਸੀ ਹਲਦੀ ਜਿਹੜੀ ਆਪਣੇ ਪੱਟੀ ਸੀ, ਅੱਧੀ ਆਪਣੇ ਰੱਖ ਲਈ, ਅੱਧੀ ਆਪਣੇ ਬੀਜ ਵਾਸਤੇ ਤਿਆਰ ਕਰ ਲਈ। ਤੇ ਇਹਨੂੰ ਹੁਣ ਬੀਜ ਦੇਣਾਗਾ ਹਲਦੀ ਨੂੰ, ਬਹੁਤ ਵਧੀਆ ਇਹਦਾ ਬੀਜ ਹੈਗਾ। ਇਸੇ ਤਰ੍ਹਾਂ ਨਾਲ ਇਹਨੂੰ ਚਿਣ ਦੇਣਾ, ਸਾਰੀ ਨੂੰ ਚਿਣ ਦਾਂਗੇ। ਤੇ ਜਿਹੜਾ ਬੀਜ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਤਿਆਰ ਕਰ ਲਾਂਗੇ। ਜਿਹੜੀ ਇਹਦੀ ਠੁੰਮਣੀਆਂ ਇਹ ਨਾ, ਜਿੱਥੋਂ ਪਤਾ ਲੱਗੂ ਇਹ ਉੱਗਰੂ, ਤੇ ਉਹਨੂੰ ਇਹ ਉਤਲੇ ਪਾਸੇ ਰੱਖਣਾ ਆਪਾਂ ਨੇ। ਤੇ ਫਿਰ ਜਦੋਂ ਇਹ ਸਮਝ ਲਓ ਬਣ ਗਈ, ਇਹ ਉੱਗਰ ਗਈ, ਤਾਂ ਆਪਾਂ ਇਹਨੂੰ ਫਿਰ ਬਾਗਲ ਚ ਲਾ ਕੇ ਆਵਾਂਗੇ। ਇੱਥੇ ਫਿਰ ਆਪਾਂ ਕੋਈ ਹੋਰ ਚੀਜ਼ ਲਾ ਦਾਂਗੇ। ਇਹਨੂੰ ਸਾਰੀ ਨੂੰ ਇਸੇ ਤਰੀਕੇ ਨਾਲ ਦੇਖੋ ਚਿਣ ਦਾਂਗੇ। ਪਹਿਲਾਂ ਇੱਕ ਦੋ ਦਿਨ ਇਹ ਭਿਉਂ ਕੇ ਸਮਝ ਲਓ ਉੱਤੇ ਬੋਰੀ ਦੇਤੀ ਸੀ ਇਹਦੇ, ਐ ਪਈ ਰਹੀ ਇਹ। ਤੇ ਇਹਦੇ ਵਿੱਚ ਜਿਹੜੀ ਨਮੀ ਜੀ ਹੁੰਦੀ ਹੈ ਉਹ ਬਣੀ ਰਹੀ। ਤਾਂ ਇਹ ਫਿਰ ਸੌਖੇ ਤਰੀਕੇ ਨਾਲ ਲੱਗ ਜਾਂਦੀ ਹੈ ਹਲਦੀ। ਜੇ ਆਪਾਂ ਸਿੱਧਾ ਹੀ ਲਾ ਦਿੰਦੇ ਹਾਂ ਖੇਤ 'ਚ, ਤਾਂ ਫਿਰ ਉੱਧਰ ਫਿਰ ਆਪਾਂ ਨੂੰ ਇਹਦੀ ਰਾਖੀ ਰੱਖਣੀ ਪੈਂਦੀ ਹੈ, ਕਿਉਂਕਿ ਕੁੱਤੇ ਆ ਜਾਂਦੇ ਆ, ਟੋਆ ਪੱਟ ਦਿੰਦੇ ਆ ਤੇ ਹਲਦੀ ਜਿਹੜੀ ਕੱਢ ਦਿੰਦੇ ਹੈਗੇ। ਤੇ ਜਦੋਂ ਇਹ ਉੱਗਰ ਜੂ ਫਿਰ ਕੋਈ ਡਰ ਨਹੀਂ ਹੈਗਾ। ਆਪਣੇ ਜੇ ਘਰੇ ਦੇਖੋ ਬਾੜੀ ਹੈਗੀ, ਤਾਂ ਇਸੇ ਤਰੀਕੇ ਨਾਲ ਇਹਨੂੰ ਆਪਾਂ ਜਿਹੜੀ ਹਲਦੀ ਹੈ ਤਿਆਰ ਕਰ ਸਕਦੇ ਹਾਂ ਘਰ ਵਿੱਚ। ਇਹ ਤੁਹਾਨੂੰ ਨੇੜੋਂ ਕਰਕੇ ਵੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਜਿਹੜੀਆਂ ਗੰਢੀਆਂ ਨੇ ਸਾਰੀਆਂ ਆਪਣੇ ਭਰੀਆਂ ਨੇ।
ਹਲਦੀ ਆਪਣੀ ਬਹੁਤ ਵਧੀਆ ਹੋਈ ਪਈ ਐਤਕੀ, ਉਹਦੇ ਨਾਲ ਇੱਕ ਹੌਸਲਾ ਜਿਹਾ ਹੋ ਗਿਆ ਵੀ ਗਾਹਾਂ ਨੂੰ ਹੋਰ ਵੀ ਵਧੀਆ ਹੋਊਗੀ। ਤੇ ਤਾਂ ਕਰਕੇ ਆਪਾਂ ਜਿਹੜੀ ਹਲਦੀ ਹੈ ਜੀ ਸਾਰੀ ਵੀ ਹੁਣ ਇਹਦੀ ਤੇ ਤਿਆਰ ਕਰ ਲੈਂਦੇ ਹਾਂ ਫਿਰ ਇੱਕ ਵਾਰੀ ਆਪਾਂ ਇਹਨੂੰ। ਜੇ ਤੁਹਾਡੇ ਕੋਲ ਵੀ ਇਦਾਂ ਦੀ ਗੁੱਤ ਹੈਗੀ ਆ ਤਾਂ ਦੇਖੋ ਵਧੀਆ ਕੰਮ ਲੈ ਸਕਦੇ ਹੋਗੇ। ਤਾਂ ਇਸੇ ਤਰ੍ਹਾਂ ਹੀ ਹਲਦੀ ਨੂੰ ਚੁਣ ਕੇ, ਯਾਨੀ ਕਿ ਇਹ ਜਦੋਂ ਉੱਗਰਨ ਜਿਹੇ ਲੱਗ ਜਾਣੀ ਹੈ, ਫਿਰ ਆਪਾਂ ਇਹਨੂੰ ਪੱਟ ਕੇ ਹੋਰ ਪਾਸੇ ਲਾ ਸਕਦੇ ਹਾਂ। ਹਜੇ ਹਲਦੀ ਬਚੂਗੀ, ਇਹ ਕਿਸੇ ਹੋਰ ਚ ਲਾਵਾਂਗੇ ਫਿਰ ਆਪਾਂ। ਕੇਰਾਂ ਆਪਾਂ ਸੰਘਣੀਆਂ ਸੰਘਣੀਆਂ ਨਹੀਂ ਧਰ ਦਾਂਗੇ, ਕਿਉਂਕਿ ਇਹ ਆਪਾਂ ਇਸੇ ਵਿੱਚ ਹੀ ਨਹੀਂ ਰੱਖਣਾ ਹੈਗਾ, ਇਹਨੂੰ ਆਪਾਂ ਕੱਢ ਕੇ ਹੋਰ ਥਾਵੇਂ ਲਾਉਣਾ ਗਾ। ਇਹ ਜਿਵੇਂ ਕਹਿੰਦੇ ਨਾ ਵੀ ਪੌਦ ਤਿਆਰ ਕਰਦੇ ਆ, ਉਹ ਤਰੀਕੇ ਨਾਲ ਹੋ ਜੂ। ਲਓ ਜੀ, ਸਾਰੀਆਂ ਤਾਂ ਇਹ 'ਚ ਆਉਣੀਆਂ ਵੀ ਨਹੀਂ ਕਿਉਂਕਿ ਇਹ ਬਾਹਲੀਆਂ ਨੇ। ਇੰਨੀ ਕੁ ਆਪਾਂ ਰੱਖ ਲਈ, ਇੰਨੀ ਕੁ ਆਪਾਂ ਹੋਰ ਕਾਸੇ 'ਚ ਇਹਨਾਂ ਨੂੰ ਲਾ ਦਾਂਗੇ ਜੀ। ਆਪਾਂ ਨੇ ਲਾਤੀ। ਇਹ ਤੁਹਾਨੂੰ ਹੁਣ ਆਪਾਂ ਨਾ ਕੋਲੇ ਕਰਕੇ ਦਿਖਾਉਣੇ ਆ, ਪਤਾ ਲੱਗ ਜੂਗਾ ਵੀ ਕਿਸ ਤਰ੍ਹਾਂ ਇਹ ਆਪਾਂ ਚਿਣੀਆਂ ਨੇ। ਆ ਦੇਖੋ, ਇਸ ਤਰ੍ਹਾਂ ਸਾਰੀਆਂ ਇਹ ਚਿਣਤੀਆਂ। ਇਹਨੂੰ ਚਿਣ ਕੇ ਨਾ ਹੁਣ ਆ ਦੇਖੋ, ਜ਼ੂਮ ਕਰਕੇ ਦਿਖਾ ਦਿੰਦੇ ਇਸ ਤਰੀਕੇ ਨਾਲ। ਤੇ ਜਿਹੜੀ ਇਹ ਮਿੱਟੀ ਪਈ ਆ, ਇਹਨੂੰ ਆਪਾਂ ਇਹਨਾਂ ਦੇ ਉੱਤੇ ਪਾ ਦਾਂਗੇ, ਜਾਣੀ ਕਿ ਇਹਨੂੰ ਢੱਕ ਦਾਂਗੇ। ਤੇ ਜਿਹੜੀ ਇੰਨੀ ਕੁ ਬਚ ਗਈ, ਇਹਨੂੰ ਆਪਾਂ ਹੋਰ ਕਿਸੇ 'ਚ ਕੋਈ ਆਪਾਂ ਦੇਖ ਕੇ ਇਸੇ ਤਰ੍ਹਾਂ ਹੀ ਕੋਈ ਡੱਬਾ ਮਿਲ ਜੂ, ਉਹਦੇ ਵਿੱਚ ਆਪਾਂ ਲਾ ਦਾਂਗੇ। ਇਸ ਤਰੀਕੇ ਨਾਲ ਦੇਖੋ ਇਹ ਜਿਹੜੀ ਹਲਦੀ ਲਾਈ ਜਾਂਦੀ ਹੈਗੀ। ਤੁਹਾਨੂੰ ਆਪਾਂ ਭੁੱਕ ਕੇ ਵੀ ਦਿਖਾ ਦਿੰਦੇ ਥੋੜੀ ਜੀ। ਆ ਦੇਖੋ, ਇਸ ਤਰ੍ਹਾਂ ਕਰਕੇ ਇਹਨੂੰ ਐਦਾਂ ਲੁਕੋ ਦੇਣਾ ਬਸ। ਇਹਨੂੰ ਲੁਕੋ ਕੇ ਫਿਰ ਉੱਤੇ ਇਹਦੇ ਪਾਣੀ ਛਿੜਕ ਦਾਂਗੇ ਆਪਾਂ।